ਸੰਪਰਦਾ ਨਾਨਕ ਸਰਕ ਲੈਰਾ ਵਿੱਚ ਇਕੱਠੇ ਹੋਏ ਸਰਬਤ ਖਾਲਸਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਪ ਜੇ ਸੰਦਰ ਵਿੱਚ ਇਕੱਠੇ ਹੋਏ ਆ ਸਭ ਨੂੰ ਪਤਾ ਹੀ ਹੈ ਇੱਕ ਨਾ ਚੀਜ਼ ਹੈ ਅਗਰ ਕਮਜ਼ੋਰ ਤਗੜੇ ਨੂੰ ਹਰਾ ਨਹੀਂ ਸਕਦਾ ਤੇ ਉਹਨੂੰ ਬਦਨਾਮ ਕਰਦਾ ਔਰ ਹਨੇਰੇ ਦਾ ਅਸਤਿਤਵ ਹਮੇਸ਼ਾ ਰਹਿੰਦਾ ਹੀ ਹੈ ਪ੍ਰਬੰਧ ਚਾਨਣ ਦਾ ਕਰਨਾ ਪੈਂਦਾ ਹਮੇਸ਼ਾ ਇਹਨਾਂ ਨੂੰ ਇਹ ਹੈ ਕਿ ਇੱਕ ਝੂਠ ਫੈਲਾ ਦਿਓ ਕਿੰਨੇ ਪੁੱਛਣਾ ਹੈ ਅਗਾਹ ਦੀਆਂ ਫੈਲਦਾ ਚਲੇ ਜਾਏਗਾ ਜੀ ਇਹ ਅੱਜ ਇਤਿਹਾਸ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਵਕਤ ਅੰਗਰੇਜ਼ਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਡਿਸਟੋਰਟ ਕਰਨਾ ਸੀ ਨਾ ਕਿਉਂਕਿ ਰਿਗਵਿਦ ਤੱਕ ਉਹ ਲੋਕ ਮਿਲਾਵਟ ਕਰ ਚੁੱਕੇ ਨੇ ਜੌਨ ਮਿਲਕਮ ਕਲਕੱਤਾ ਜਾਂਦਾ ਹੈ ਸਰੂਪ ਨਹੀਂ ਮਿਲਦਾ ਪੰਜਾਬ ਹੰਦਾ ਸਰੂਪ ਨਹੀਂ ਮਿਲਦਾ ਕਿਉਂਕਿ ਸਰੂਪ ਸੰਪਰਦਾਵਾਂ ਦੇ ਕੋਲ ਉਦਾਸੀਨ ਮਹਾਂਪੁਰਖਾਂ ਕੋਲ ਪਏ ਨੇ ਔਰ ਇਦਾਂ ਕਿਸ ਨੂੰ ਮਿਲਦੇ ਨਹੀਂ ਫਿਰ ਕੀ ਕੀਤਾ ਗੁਰਦੁਆਰਾ ਸੁਧਾਰ ਲੈ ਹਰ ਖੜੀ ਕੀਤੀ ਹੈ ਤੇ ਮਹਾਂਤ ਨਾਰਾਇਣ ਦਾਸ ਦਾ ਜੋ ਵੀ ਉਸ ਵਕਤ ਕਿਰਦਾਰ ਸੀ ਉਹਨੂੰ ਬਹਾਨਾ ਬਣਾ ਕੇ ਸਮੁੱਚੇ ਗੁਰੂ ਘਰਾਂ ਦੇ ਕਬਜ਼ਾ ਕਰ ਲਿਆ ਗਿਆ ਕੀਤਾ ਕੀ ਫਿਰ ਗੁਰਗੰਸਾ ਮਾਰੇ ਪਦ ਛੇਦ ਕਰਤੇ ਉਸ ਵਕਤ ਸ਼ਾਇਦ ਕਿਸ ਨੇ ਆਵਾਜ਼ ਨਹੀਂ ਚੱਕੀ ਸ਼ਾਇਦ ਕਿਸੇ ਸੰਤਾ ਮਹਾਂਪੁਰਖਾਂ ਜਾਂ ਕਿਸੇ ਸੰਪਰਦਾਵਾਂ ਇਕੱਠ ਨਹੀਂ ਕੀਤਾ ਤੇ ਇਹ ਕੰਮ ਹੋ ਗਿਆ ਇਹ ਅੱਜ ਫਿਰ ਉਸੇ ਤਾਕ ਦੇ ਵਿੱਚ ਨੇ ਕਿ ਫਿਰ ਉਹ ਮਾਹੌਲ ਬਣਾਇਆ ਜਾਵੇ ਤੇ ਫਿਰ ਜਿਹੜੀਆਂ ਸੰਪਰਦਾਵਾਂ ਖਤਮ ਕੀਤੀਆਂ ਜਾਣ ਇਹਦੇ ਪਿੱਛੇ ਵੱਡਾ ਕਾਰਨ ਇਹ ਆ ਜਿੰਨੂੰ ਤੁਸੀਂ ਡੀਪ ਸਟੈਡ ਕਹਿ ਸਕਦੇ ਹੋ ਜਿੰਨੂੰ ਤੁਸੀਂ ਕੋਈ ਵੀ ਨਾਮ ਦੇ ਸਕਦੇ ਹੋ ਵੀ ਚੱਕਰ ਕੀ ਹੈ ਆਨ ਵਾਲਾ ਸਮਾਜ ਜਿਹੜਾ ਜੰਗਾ ਯੁੱਧਾਂ ਦਾ ਹੈ ਔਰ ਦੁਨੀਆ ਨੂੰ ਪਤਾ ਹੈ ਕਿ ਅਗਰ ਅੱਜ ਤੱਕ ਕਿਸਨੇ ਸੰਸਾਰ ਚ ਮਾਣ ਮਾਰੀ ਜੇ ਤੋ ਸਿੱਖ ਪੰਥ ਹੈ ਐਸਾ ਕੋਈ ਦੂਸਰਾ ਨਹੀਂ ਹੈ ਯਾਂ ਤੇ ਖਤਮ ਕੀਤਾ ਜਾਵੇ ਯਾਂ ਕਾਬਜ਼ ਕੀਤਾ ਜਾਵੇ ਹੁਣ ਤਿੰਨ ਤਰ੍ਹਾਂ ਦੇ ਨਾਲ ਪ੍ਰਚਾਰ ਪੰਥ ਵੀ ਚੱਲਦਾ ਹੈ ਇੱਕ ਸੰਪਰਦਾਵਾਂ ਜਿਵੇਂ ਟਕਸਾਲਾਂ ਨੇ ਜਿਨ੍ਹਾਂ ਚ ਵਿਦਾਂਤ ਗਿਆਨ ਪੜ੍ਹਾਏ ਜਾਂਦੇ ਨੇ ਦੂਸਰਾ ਸੰਤ ਸਮਾਜ ਜਿਵੇਂ ਨਾਨਕ ਸਾਹਿਬ ਸੰਪਰਦਾਇ ਹੋਰ ਸੰਪਰਦਾਇ ਜਿਨ੍ਹਾਂ ਦੇ ਵਿੱਚ ਕੇਵਲ ਭਗਤੀ ਮਾਰਗ ਪ੍ਰੇਮ ਮਾਰਗ ਹੈ ਔਰ ਗੁਰਮਤ ਦੇ ਵਿੱਚ ਪ੍ਰਕਾਸ਼ਠਾ ਪ੍ਰੇਮ ਦੀ ਹੈ ਗਿਆਨ ਦੀ ਨਹੀਂ ਹੈ ਜਿਨੂੰ ਪ੍ਰੇਮ ਕਿਓ ਤਨਹੀ ਪ੍ਰਪਾਇਓ ਤੇ ਤੀਸਰੇ ਨੇ ਤਰਕਵਾਦੀ ਨਾ ਤੇ ਉਹ ਤਰਕ ਦੀ ਸ਼ੁੱਧਤਾ ਕਰ ਸਕੇ ਨੇ ਨਾ ਹੀ ਕਿਸੇ ਨੂੰ ਕੁਝ ਸਮਝਾ ਸਕੇ ਨੇ ਅੱਜ ਪੰਜਾਬ ਦੇ ਅੰਦਰ ਜਿੰਨੀ ਵੀ ਸਿੱਖੀ ਬਚੀ ਹੈ ਜਿੰਨੇ ਵੀ ਸਿੱਖ ਬਜੇ ਹੋਏ ਨੇ ਜਿਹੜੇ ਗੁਰੂ ਘਰ ਆਉਂਦੇ ਨੇ ਔਰ ਸਮਾਧਾਂ ਤੇ ਨਹੀਂ ਜਾਂਦੇ ਉਹ ਜ਼ਰੂਰ ਕਿਸੇ ਨਾ ਕਿਸੇ ਸੰਪਰਦਾਇ ਨਾਲ ਜੁੜੇ ਹੋਏ ਲੋਕ ਨੇ ਕਿਉਂਕਿ ਮਨੁੱਖ ਹਨ ਅਸੀਂ ਨਿੱਜੀ ਲੋੜਾਂ ਨੇ ਨਿੱਜੀ ਤਕਲੀਫਾਂ ਨੇ ਤਾਂ ਕੋਈ ਇੱਕ ਪ੍ਰਾਣੀ ਚਾਹੀਦਾ ਜਿਹਦੇ ਨਾਲ ਜਾ ਕੇ ਆਪਣਾ ਦੁੱਖ ਸੁੱਖ ਸਾਂਝਾ ਕੀਤਾ ਜਾ ਸਕ ਜੇ ਦੱਸਿਆ ਜਾ ਸਕੇ ਜਦੋਂ ਈਸਾਈਅਤ ਦਾ ਪੰਜਾਬ 'ਚ ਪ੍ਰਸਾਰ ਕਰਨਾ ਸੀ ਪਹਿਲਾ ਕੰਮ ਕੀ ਕੀਤਾ ਗਿਆ ਗੁਰਮਤਗਰ ਮਿਸ਼ਨਰੀ ਕਾਲਜ ਖੜੇ ਕੀਤੇ ਗਏ ਤੇ ਸੰਤ ਸਮਾਜ ਦੇ ਖਿਲਾਫ ਪ੍ਰਚਾਰ ਸ਼ੁਰੂ ਕੀਤਾ ਗਿਆ 2007-08 ਵਿੱਚ ਹਾਲਾਤ ਇਹ ਸੀ ਕਿ ਬਾਹਲੇ ਦੇਸ਼ਾਂ ਦੇ ਵਿੱਚ ਸੰਤਾਂ ਨੂੰ ਉਤਰਦਿਆਂ ਹੀ ਬਾਈਕਾਊਟ ਕੀਤਾ ਜਾਂਦਾ ਸੀਗਾ 16 ਤੱਕ ਇਹਨਾਂ ਨੂੰ ਦੇਸ਼-ਵਿਦੇਸ਼ਾਂ 'ਚ ਘੁੰਮ ਕੇ ਠੱਲ ਪਾਈ ਔਰ 16 ਤੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੋ ਗਿਆ। ਅੱਜ ਉਹੀ ਨਿੰਦ ਕਲਾਉਣਾ। ਫਿਰ ਆਪਣਾ ਜ਼ੋਰ ਫੜ ਗਿਆ। ਹੁਣ ਸਾਡੀ ਦਿੱਕਤ ਇਹ ਹੈ ਨਾ ਕਿ ਉਹਨੂੰ ਕਿਹਾ ਮੈਨੂੰ ਥੋੜੀ ਕਿਹਾ। ਇਲਜ਼ਾਮ ਉਹਤੇ ਆ ਮੇਰੇ ਤੇ ਇਲਜ਼ਾਮ ਥੋੜੀ ਨਾ ਮੈਂ ਕੀ ਬੋਲਾਂ। ਜਦੋਂ ਅਸੀਂ ਇਸ ਸੁਭਾਣਾ ਚੱਲਦੇ ਹਾਂ ਨਾ ਤੇ ਕਹਿੰਦੇ ਨਾ ਕਿ ਲੱਗੇਗੀ ਆਗ ਤੋ ਜਲਾਂਗੇ ਘਰ ਸਭਕੇ ਹੀ। ਮੇਰਾ ਇਕੱਲੇ ਦਾ ਘਰ ਥੋੜੀ ਹੈ। ਇੱਕ ਇੱਕ ਕਰਕੇ ਫਿਰ ਸਾਰੇ ਮਿਲ ਆਉਣਗੇ ਅੱਜ ਜਿੰਨੇ ਮਹਾਪੁਰਖ ਇਕਤ੍ਰਿਤ ਹੋਏ ਨੇ ਬਹੁਤ ਸੋਹਜਦਤਾ ਨਾਲ ਸਬੂਤ ਦਿੱਤਾ ਇਹਨਾਂ ਨੇ ਸਾਂਝੀ ਵਾਲਤਾ ਦਾ ਔਰ ਇਸੇ ਹੀ ਜਗ੍ਹਾ ਤੋਂ ਜਿਵੇਂ 2008 ਵਿੱਚ ਅਸੀਂ ਇੱਕ ਆਵਾਜ਼ ਚੱਕੀ ਸੀ ਫਿਰ ਅਸੀਂ ਇੱਕ ਸਨੇਹਾ ਦਿੱਨੀ ਆ ਉਹਨਾਂ ਸਾਰੇ ਨਿੰਦਕਾਂ ਨੂੰ ਕੀ ਹੁਣ ਜਵਾਬੀ ਕਾਰਵਾਈ ਉਸੇ ਹੀ ਭਾਸ਼ਾ 'ਚ ਹੋਏਗੀ ਜਿਸ ਭਾਸ਼ਾ ਦੇ ਵਿੱਚ ਤੁਸੀਂ ਸੰਪਰਦਾਵਾਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੋਇਆ ਕਿਉਂਕਿ ਅਗਰ ਸੰਪਰਦਾਵਾਂ ਖਤਮ ਨਾ ਕੀਤੇਗੇ ਜਦ ਤੱਕ ਪੰਜਾਬ ਚੋਂ ਸੰਪਰਦਾਵਾਂ ਖਤਮ ਨਹੀਂ ਕੀਤੀਆਂ ਜਾਣਗੀਆਂ ਪੰਜਾਬ ਦੀ ਧਰਤੀ ਦਾ ਇਸਾਈਕਰਨ ਕਾਮਰੇਡੀਕਰਨ ਇਸਲਾਮੀਕਰਨ ਕਰਨਾ ਬਿਲਕੁਲ ਅਸੰਭਵ ਹੈ ਅੱਜ ਜਿੱਥੇ ਜਿੱਥੇ ਵੀ ਤੁਸੀਂ ਦੇਖ ਲੋ ਜਿੱਥੇ ਵੀ ਕਿਸੇ ਵੀ ਜਗ੍ਹਾ ਤੇ ਕਿਸੇ ਸੰਤ ਦਾ ਕੋਈ ਕੁੱਟਿਆ ਤੱਕ ਵੀ ਹੈ ਨਾ ਉਹਦੇ ਲਾਗੇ ਲਾਗੇ ਤੁਹਾਨੂੰ ਕੋਈ ਚਰਚ ਨਜ਼ਰ ਨਹੀਂ ਆਏਗੀ ਅਗਰ ਅੱਜ ਸਿੱਖ ਜੁੜਿਆ ਹੋਇਆ ਪ੍ਰੇਮ ਦੇ ਨਾਲ ਇਸ਼ਕ ਨਾਲ ਮੁਹੱਬਤ ਦੇ ਨਾਲ ਕਿਉਂਕਿ ਸੰਪਰਦਾਵਾਂ ਦਾ ਕੰਮ ਹੈ ਮੁਹੱਬਤ ਬੰਨਣਾ ਇਸ਼ਕ ਬੰਨਣਾ ਕਾਂਗਿਆਰੀ ਹਰ ਖੇਚ ਉੱਗ ਆਉਂਦੀ ਹੈ ਜਿਹੜੇ ਗੁਨਾਹਗਾਰ ਨੇ ਸਜ਼ਾ ਦੇ ਹੱਕਦਾਰ ਨੇ ਪਰ ਉਹਨਾਂ ਦਾ ਬਹਾਨਾ ਬਣਾ ਕੇ ਸੰਪਰਦਾਵਾਂ ਨੂੰ ਖਤਮ ਕਰਾਂਦਾ ਇਹ ਉਸੇ ਤਰ੍ਹਾਂ ਚਾਲ ਖੇਡੀ ਜਾ ਰਹੀ ਹੈ ਜਿਵੇਂ ਗੁਰਦੁਆਰਾ ਸੁਧਾਰ ਲੈਣ ਤੋਂ ਪਹਿਲਾਂ ਖੇਡੀ ਗਈ ਸੀ ਜੇ ਅੱਜ ਅਸੀਂ ਇਕੱਠੇ ਨਾ ਹੋਏ ਜ਼ੋਰ ਦੇ ਨਾਲ ਵਾਪਸ ਜਵਾਬ ਨਾ ਦਿੱਤਾ ਤੇ ਸਾਡਾ ਜਿਹੜਾ ਅੰਦਰਲਾ ਸਿਪਾਹੀ ਨਾ ਜਾਗਿਆ ਤੇ ਪਿਆਰੋ ਇਹ ਫਿਰ ਚੜ ਕੇ ਆਉਂਦੇ ਹੀ ਰਹਿਣਗੇ ਸਫਾਈ ਅਸੀਂ ਕਿਸੇ ਨੂੰ ਕੋਈ ਨਹੀਂ ਦੇਣੀ ਹੈ ਜੇ ਇੱਕ ਗੱਲ ਦੀ ਸਫਾਈ ਦੋਗੇ ਦੂਜੀ ਗੱਲ ਕਰਨਗੇ ਦੂਜੀ ਦੀ ਸਫਾਈ ਕਰੋਗੇ ਤੀਜੀ ਸਫਾਈ ਨਹੀਂ ਦੇਣੇ ਉਹਨਾਂ ਕੋਲੋਂ ਸਬੂਤ ਮੰਗਣੇ ਨੇ ਉਹਨਾਂ ਕੋਲੋਂ ਚੈਲੰਜ ਕਰਨਾ ਜਿਵੇਂ ਅਸੀਂ ਕਿਹਾ ਸੀ ਪੱਤਰਕਾਰ ਨੂੰ ਉਹ ਜਿਹੜੀ ਬੀਬੀ ਬੋਲੀ ਐ 5 ਮਿੰਟ ਫੋਨ ਤੇ ਗੱਲ ਕਰਵਾ ਦੇ ਹੁਣੇ ਪਤਾ ਲੱਗ ਜਾਏਗਾ ਨਹੀਂ ਜੀ ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦੀ ਕਿਉਂ ਸ਼ਰਾਬ ਔਰ ਔਰਤ ਇਹਦਾ ਇਲਜ਼ਾਮ ਕਿਸੇ ਤੇ ਵੀ ਲਾ ਦਿਓ ਸਾਬਤ ਨਹੀਂ ਹੋ ਸਕਦਾ ਜੀ ਸੋ ਇਹ ਇਹਨਾਂ ਤਰੀਕਾ ਪਕੜਿਆ ਹੋਇਆ ਹੈ ਜਿੰਨਾ ਕੀਤਾ ਉਹ ਗੁਨਾਹਗਾਰ ਨੇ ਸਜ਼ਾ ਦਾ ਹੱਕਦਾਰ ਨੇ ਪਰ ਉਹਨਾਂ ਦੇ ਚੱਕਰ 'ਚ ਸਾਰੀਆਂ ਸੰਪਰਦਾਵਾਂ ਨੂੰ ਨਾਨਕ ਸਰ ਵਰਗੀ ਐਸ ਭਗਤੀ ਦੇ ਸਥਾਨ ਨੂੰ ਮਜ਼ਾਕੀਆ ਨਾਮ ਦੇਣਾ ਕਿਉਂਕਿ ਉਹ ਤੇ ਆਲਰੇਡੀ ਕਾਮਰੇਡ ਨੇ ਉਹਨਾਂ ਦਾ ਭਗਤੀ ਨਾਲ ਸਿੱਖੀ ਨਾਲ ਕੋਈ ਲੈਣ ਦੇ ਨਹੀਂ ਜਦ ਕਾਮਰੇਡ ਖਤਮ ਹੋ ਲੱਗੇ ਤੇ ਪੱਗਾ ਬਣ ਕੇ ਸਿੱਖਾਂ 'ਚ ਵੜ ਗਏ ਉਹੀ ਲਾਣਾ ਇੱਕ ਸਮਾਂ ਐਸਾ ਸੀ ਜਦੋਂ ਮਿਸ਼ਨਰੀ ਨੂੰ ਮਿਸ਼ਨਰੀ ਕਹਿੰਦਾ ਸੀ ਕਹਿੰਦੇ ਭਾਜੀ ਮਿਸ਼ਨਰੀ ਨਾ ਕੋਈ ਲੱਗਦਾ ਜਿਵੇਂ ਕਿਸੇ ਨਾਲ ਗਾਲ ਕੱਢੀ ਹੈ ਸੋ ਇਹਨਾਂ ਨੂੰ ਉਸੇ ਭਾਸ਼ਾ ਜਵਾਬ ਅਗਰ ਨਾ ਦਿੱਤਾ ਨਾ ਤੇ ਇਹ ਕੱਲ ਨੂੰ ਸਾਡੇ ਕੰਨਾਂ ਤੇ ਚੜਗੇ ਸਾਡੇ ਕੰਨ ਖਿੱਚਣਗੇ ਠੀਕ ਹੈ ਅਸੀਂ ਸਾਖਤਾਂ ਤੋਂ ਦੂਰੀ ਬਣਾਉਣੀ ਹੈ ਨਿੰਦਕਾਂ ਤੋਂ ਪਰਹੇਜ਼ ਪਰ ਕਬੀਰ ਸਾਹਿਬ ਕਹਿੰਦੇ ਨਿੰਦਕ ਨੀਰੇ ਰੱਖੀਏ ਆਂਗਨ ਕੋਟੀ ਚੁਪਾਏ ਇਹਨਾਂ ਨੂੰ ਆਪਣੇ ਲਾਗੇ ਰੱਖਣਾ ਜ਼ਰੂਰੀ ਹੈ ਇਹਨਾਂ ਨੂੰ ਸੁੰਨਾ ਜ਼ਰੂਰੀ ਹੈ ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ ਜਾਂ ਤੇ ਡੈਫਰਮੇਸ਼ਨ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੇਸ ਕੀਤੇ ਜਾਣ ਨਹੀਂ ਤੇ ਪ੍ਰਚਾਰ ਦਾ ਜਵਾਬ ਫਿਰ ਸੰਤ ਸਮਾਜ ਪ੍ਰਚਾਰ ਨਾਲ ਵੀ ਦਿੰਦਾ ਹੈ ਅੱਗੇ ਵੀ ਦਿੱਤਾ ਹੈ ਤੇ ਘਰਾਂ ਚ ਵਾੜ ਕੇ ਰੱਖੇ ਨੇ ਕਿੱਥੇ ਫਿਰਦੇ ਨੇ ਅਜੇ ਤੂੰਦੇ ਹੁਣੀ ਸਾਰੇ ਹੈ ਕਿਤੇ ਨਜ਼ਰ ਆ ਰਹੇ ਕਿਸੇ ਨੂੰ ਅੱਜ ਕਿਤੇ ਨਹੀਂ ਹੈਗੇ ਕਿੱਥੇ ਬੰਦਪ੍ਰੀਤ ਨਹੀਂ ਨਜ਼ਰ ਆ ਰਿਹਾ ਇਸੇ ਤਰੀਕੇ ਦੇ ਨਾਲ ਅਗਰ ਉਹ ਨਹੀਂ ਟਲਣਗੇ ਤੇ ਇਥੋਂ ਸਿਰਫ ਬੇਨਤੀ ਨਹੀਂ ਹੈ ਚੇਤਾਵਨੀ ਹੈ ਕਿਉਂਕਿ ਸਿੱਖ ਜਿਹੜਾ ਹੈ ਨਾ ਇਹ ਸੰਤ ਸਿਪਾਹੀ ਦਾ ਸਾਂਝਾ ਸਰੂਪ ਹੈ ਤੇ ਸਾਡਾ ਸਿਪਾਹੀ ਹੈ ਵੀ ਥੋੜਾ ਕਬਾਜਿਆ ਸਾਰੇ ਜਾਣਦੇ ਨੇ ਤੋ ਇਹਨਾਂ ਨੂੰ ਇਦਾਂ ਹੀ ਟਕਰਾਂਗੇ ਬਹੁਤ ਛੇਤੀ ਤੁਸੀਂ ਇਹਨਾਂ ਨੂੰ ਤਰਲੇ ਮਾਰਦੇ ਦੇਖੋਗੇ ਬਹੁਤ ਛੇਤੀ ਤੁਸੀਂ ਇਹਨਾਂ ਨੂੰ ਸਫਾਈਆਂ ਦਿੰਦੇ ਦੇਖੋਗੇ ਬਹੁਤ ਛੇਤੀ ਤੁਸੀਂ ਇਹਨਾਂ ਨੂੰ ਡਿਫੈਂਸਿਵ ਮੋਡ ਤੇ ਆ ਕੇ ਦੇਖੋਗੇ ਇਹ ਟੁੱਟਣਗੇ ਇਹ ਅੱਗੇ ਵੀ ਤੋੜਿਆ ਪਹਿਲੀ ਵਾਰ ਨਹੀਂ ਤੋੜਿਆ ਪਰ ਇਹ ਥੋੜਾ ਜਿਹਾ ਗਿਲਾ ਆਪਣੀਆਂ ਸੰਪਰਦਾਵਾਂ ਦੇ ਨਾਲ ਹੈ ਜਿੰਨੀਆਂ ਵੀ ਸੰਪਰਦਾਵਾਂ ਕਿਸੇ ਵੀ ਕਿਸਮ ਦੀਆਂ ਨੇ ਸਾਰਿਆਂ ਨੂੰ ਅੱਜ ਵੱਧ ਚੜ ਕੇ ਇਕੱਤਰਤ ਹੋਣ ਦੀ ਲੋੜ ਹੈ था था ਤੇ ਇਹ ਇਕੱਠ ਕਰਨ ਦੀ ਲੋੜ ਹੈ ਇੱਕ ਗੁਰਮਤਿ ਚੇਤਨਾ ਲਹਿਰ ਤੋੜਨ ਦੀ ਲੋੜ ਹੈ ਇੱਕ ਭਗਤੀ ਲਹਿਰ ਤੋੜਨ ਦੀ ਲੋੜ ਹੈ ਪਿੰਡਾਂ ਦੇ ਅੰਦਰ ਪ੍ਰਚਾਰ ਦੀ ਪ੍ਰਕਾਸ਼ਠਾ ਦੀ ਲੋੜ ਹੈ ਜੇ ਅਸੀਂ ਪ੍ਰਚਾਰ ਨਹੀਂ ਕਰਾਂਗੇ ਤੇ ਕੋਈ ਤੇ ਕਰੇਗਾ ਤੇ ਜੇ ਕੋਈ ਕਰੇਗਾ ਉਹਦਾ ਨੁਕਸਾਨ ਕੀ ਹੈ ਅਸੀਂ ਦੇਖ ਰਹੇ ਹਾਂ ਅੱਜ ਚੈਨਲ ਵੀ ਜਿਹੜੇ ਉਹਨਾਂ ਦੇ ਕੋਲ ਨੇ ਅੱਜ ਸੋਸ਼ਲ ਮੀਡੀਆ ਵੀ ਉਹਨਾਂ ਦੇ ਕੋਲ ਹੈ ਪਰ ਜਿੰਨਾ ਵੀ ਸਾਡੇ ਕੋਲ ਹੈ ਇਨੂਗਰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਉਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਤਾਮ-ਚਾਮ ਜਿੰਨਾ ਵੀ ਉਹਨਾਂ ਦਾ ਪ੍ਰੋਪੋਗੈਂਡਾ ਹੈ ਉਹ ਟੁੱਟ ਸਕਦਾ ਹੈ ਤੋੜਿਆ ਜਾ ਸਕਦਾ ਹੈ ਤਬਸਤੀਤਿਆ ਜਾ ਸਕਦਾ ਹੈ ਸੋ ਇਤਨੀਆਂ ਕਿ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਆਪਣਾ ਅੰਦਰ ਦਾ ਸਿਪਾਹੀ ਖੜਾ ਕਰੋ ਪੰਜਾਬ ਵਾਸਤੇ ਆਪਣੇ ਪੰਥ ਵਾਸਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਆਪਣੀਆਂ ਸੰਪਰਦਾਵਾਂ ਵਾਸਤੇ ਹਰ ਸਿੱਖ ਦਾ ਫਰਜ਼ ਹੈ ਕਿਉਂਕਿ ਸਵਾ ਲੱਖ ਹੈ ਨਾ ਸਵਾਲਾਂ ਕਿ ਪ੍ਰਗਟ ਹੋਗੇ ਆਵਾਜ਼ ਚੱਕੋ ਆਪਣੇ ਆਪਣੇ ਸੋਸ਼ਲ ਤੋਂ ਆਪਣੀ ਆਪਣੀ ਆਈਡੀਆ ਤੋਂ ਤਾਂ ਜਾ ਕੇ ਇਹਨਾਂ ਨੂੰ ਨੱਥ ਪੈਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ